ਆਪਦੇ ਲੋਕਾਂ ਨੂੰ ਰੁਜ਼ਗਾਰ ਦੇਣ, ਉਹ ਦੇਣਾ ਹੀ ਨਹੀਂ, ਤਾਂ ਹੀ ਤਾਂ ਬੱਚੇ ਭੱਜਦੇ ਆ। ਹੁਣ ਜਦੋਂ ਪੰਜਾਬ 'ਚ ਇੱਕ ਲੱਖ ਬਿਆਲੀ ਹਜ਼ਾਰ ਨੌਕਰੀ ਪਈ ਹੈ ਤੇ ਦੇਣ, ਇੱਕ ਲੱਖ ਬਿਆਲੀ ਹਜ਼ਾਰ ਬੰਦਾ ਖੜ ਜਾਏ, ਇਹਦਾ ਮਤਲਬ ਇੱਕ ਟੱਬਰ 'ਚ ਇੱਕ ਬੰਦਾ, ਇੱਕ ਲੱਖ ਬਿਆਲੀ ਹਜ਼ਾਰ ਟੱਬਰ ਆ ਗਿਆ ਥੋੜ੍ਹਾ, ਠੀਕ ਹੈ ਨਾ। ਉਹਦੇ ਵਿੱਚੋਂ ਸੈਂਟਰ ਦੇ 'ਚ ਵੀ ਜਾ ਸਕਦੀ ਹੈ, ਸੈਂਟਰ 'ਚ ਵੀ ਇੱਕ ਕਰੋੜ ਬਿਆਸੀ ਲੱਖ ਨੌਕਰੀਆਂ ਖਤਮ ਕਰਤੀਆਂ। ਕੋਈ ਨਾ ਕੋਈ ਪੰਜਾਬ 'ਚ ਦੇ ਬੰਦੇ ਵੀ ਸੈਂਟਰ ਜਾ ਸਕਦੇ ਆ ਸੈਂਟਰ ਦੀਆਂ ਨੌਕਰੀਆਂ 'ਚ। ਫਿਰ ਪੰਜਾਬ ਦੀ ਖੇਤੀਬਾੜੀ ਦਾ ਦੇਸ਼ ਹੈ, ਇਹਦੀ ਖੇਤੀਬਾੜੀ ਦਾ ਮੁੱਲ ਹੈ, ਇਹਨੂੰ ਦੇ ਦੇਣ, ਫਸਲਾਂ ਦਾ ਮੁੱਲ ਦੇਣ, ਕਿਸਾਨ ਕੰਮ ਕਰੂਗਾ ਵਿਚਾਰਾ, ਕੰਮ ਕਰੂਗਾ ਤੇ ਕਿਉਂ ਕਿਸੇ ਪਾਸੇ ਭੱਜੂਗਾ। ਵਿੱਦਿਆ ਦੇ ਸਕੂਲ ਤਕੜੇ ਕਰ ਦੇਣ ਤਾਂ ਕਿ ਬੱਚੇ ਹੋਰ ਪੜ੍ਹਨ, ਹਸਪਤਾਲ ਤਕੜੇ ਕਰਨ ਤਾਂ ਕਿ ਬੰਦੇ ਆਪਣਾ ਇਲਾਜ ਕਰਾ ਸਕਣ। ਸਰਕਾਰੀ ਹਸਪਤਾਲ ਠੋਕ ਤੇ ਪ੍ਰਾਈਵੇਟ ਹਸਪਤਾਲਾਂ ਦੇ ਸਾਈਜ਼ ਵੱਡੇ ਕਰਤੇ। ਉਹ ਇੱਕ ਵਾਰੀ ਬੰਦਾ ਹੁੰਦਾ ਦਸ ਲੱਖ 'ਚ ਪੈਂਦਾ, ਦਸ ਲੱਖ ਦੀ ਤਾਂ ਕਿਸੇ ਵੀ ਪਰਿਵਾਰ ਦੇ ਘੱਟੋ ਘੱਟ ਕਿਸੇ ਵੀ ਕਿਸਾਨ ਨੂੰ ਦਸ ਲੱਖ ਦੀ ਆਮਦਨ ਨਹੀਂ ਇੱਕ ਸਾਲ 'ਚ। ਹੋ ਜੇ ਇੱਕ ਬਿਮਾਰ ਤੇ ਬਸ ਗਿਆ। ਬਠਿੰਡੇ ਮੈਨੂੰ ਤਾਂ ਇਹ ਹੈ ਵੀ ਜਦੋਂ ਕੈਂਸਰ ਹੁੰਦਾ ਬੰਦਾ ਹੀ ਜਾਂਦਾ, ਨਾਲੇ ਘਰ ਜਾਂਦਾ। ਉੱਥੇ ਕੈਂਸਰ ਟ੍ਰੇਨ ਚੱਲਦੀ ਆ ਉੱਧਰ ਬੀਕਾਨੇਰ ਬੰਨੀ ਜਾਂਦੀ ਬਠਿੰਡੇ ਆ। ਮਤਲਬ ਕਿਸੇ ਵੀ ਸਰਕਾਰ ਨੇ ਲੋਕਾਂ ਨੂੰ ਕੋਈ ਜਿਵੇਂ ਕਹਿੰਦੇ ਵੀ ਕੋਈ ਸਾਰ ਹੀ ਨਹੀਂ ਲਈ, ਬਸ ਵੋਟਾਂ ਲਈਆਂ, ਭੰਗੜੇ ਪਾਈ ਤੇ ਚੰਡੀਗੜ੍ਹ ਆ ਕੇ ਬਹਿ ਗਏ, ਤੇ ਦੋ ਨੰਬਰ ਦੇ ਧੰਦੇ ਬੰਦਿਆਂ ਨਾਲ ਆ ਕੇ ਬਹਿ ਗਏ, ਉਹਨਾਂ ਨਾਲ ਪੈਸਾ ਕਮਾ ਲਿਆ, ਬੰਦੇ ਵੇਖਦੇ ਰਹਿ ਗਏ ਵਿਚਾਰੇ ਵੋਟਰ। ਹੁਣ ਵੀ ਆਪੇ ਵੋਟਾਂ ਆ ਗਈਆਂ, ਵੋਟਰ ਨੂੰ ਸਮਝ ਨਹੀਂ ਆ ਰਹੀ ਮੈਂ ਹੁਣ ਵੋਟ ਕਿਹਨੂੰ ਪਾਵਾਂ। ਜੇ ਉਹ ਕਾਂਗਰਸ ਕਰਕੇ ਵੋਟ ਪਾਉਂਦਾ ਸੀ ਤਾਂ ਉਹ ਬੰਦਾ ਬੀਜੇਪੀ ਚਲਾ ਗਿਆ, ਜੇ ਕੋਈ ਬੰਦੇ ਨੂੰ ਪਾਉਂਦਾ ਸੀ ਤੇ ਉਹ ਪਾਰਟੀ ਨਹੀਂ ਪਾਉਂਦਾ, ਉਹ ਉਸ ਪਾਰਟੀ ਚਲਾ ਗਿਆ ਜਿਹਨੂੰ ਲੋਕ ਵੋਟ ਨਹੀਂ ਪਾਉਂਦੇ ਸੀ। ਹੁਣ ਦੱਸੋ ਲੋਕ ਕਿਹੜੇ ਖੂਹ ਡਿੱਗਣ? ਇਹਨਾਂ ਨੂੰ ਹੁੰਦਾ ਕੁਝ ਨਹੀਂ, ਲੋਕਾਂ ਦਾ ਰਹਿੰਦਾ ਕੱਖ ਨਹੀਂ। ਵੋਟਰ ਦਾ ਤਾਂ ਰੰਗ ਕੱਖ ਨਾ ਰਿਹਾ, ਇਹਨਾਂ ਦਾ ਵਿਗੜਿਆ ਕੱਖ ਨਹੀਂ, ਸਾਰੇ ਇਕੱਠੇ ਨੇ, ਇਕੱਠੇ ਆ ਬੇਟੇ। ਕਿਸੇ ਵਿਆਹ ਸ਼ਾਦੀ ਜਾਓ ਕਿਵੇਂ ਨੱਚਦੇ ਆ ਇਕੱਠੇ ਹੋ ਕੇ।
ਗੋਰਿਆਂ ਦੇ ਸਮੇਂ ਤੇ ਆਈ ਸੀ ਐਸ ਅਫਸਰ ਹੁੰਦੇ ਸੀ, ਫਿਰ ਹੁਣ ਆਈ ਏ ਐਸ ਬਣ ਗਏ।
ਹਾਂ, ਆਈ ਏ ਐਸ ਬਣ ਗਏ।
ਉਦੋਂ ਉਹ ਬ੍ਰਿਟਿਸ਼ ਸਰਕਾਰ ਨੂੰ ਸਾਰੀ ਰਿਪੋਰਟ ਦਿੰਦੇ ਸੀ, ਸਰਕਾਰ ਆਪਣੇ ਹਿਸਾਬ ਨਾਲ ਚਲਾਉਂਦੀ ਸੀ ਸਿਸਟਮ, ਤੇ ਹੁਣ ਆਈ ਏ ਐਸ ਅਫਸਰ।
ਨਹੀਂ ਰਿਪੋਰਟ ਨਹੀਂ ਜੀ, ਪੂਰੀ ਤਰ੍ਹਾਂ ਬ੍ਰਿਟਿਸ਼ ਸਰਕਾਰ ਦੇ ਉਹ ਨਾ ਜਿਹਨੂੰ ਕਹਿੰਦੇ ਨਾ ਪੂਰੇ ਬਾਡੀਗਾਰਡ ਸੀ ਉਹ, ਉਹ ਤਾਂ ਕੁਸਕਣ ਨਹੀਂ ਦਿੰਦੇ ਸੀ। ਤੁਸੀਂ ਲਾ ਲਓ ਵੀ ਉਹਨਾਂ ਨੇ ਆਈ ਪੀ ਐਸ ਬਣੇ, ਇੱਕ ਪਿੰਡ ਥਾਣੇਦਾਰ ਤੀਜੇ ਦਰਜੇ ਦਾ ਮੁਲਾਜ਼ਮ ਹੈ, ਹੌਲਦਾਰ ਤੀਜੇ ਦਰਜੇ ਦਾ ਮੁਲਾਜ਼ਮ ਹੈ, ਸਿਪਾਹੀ ਹੈ ਤੀਜੇ ਦਰਜੇ ਦਾ ਮੁਲਾਜ਼ਮ ਹੈ। ਸਾਰਾ ਪਿੰਡ ਇੱਕ ਬੰਦਾ ਤੀਜੇ ਦਰਜੇ ਦਾ ਮੁਲਾਜ਼ਮ ਉਹਦੇ ਸਾਹਮਣੇ ਨਾ ਗਲ 'ਚ ਪਰਨਾ ਪਾ ਕੇ ਖੜ੍ਹ ਜਾਂਦੇ ਆ ਵੀ ਸਾਡੀ ਸਰਕਾਰ ਆ ਗਿਆ। ਸਰਕਾਰ ਕਾਹਦਾ, ਤਾਂ ਤੁਹਾਡਾ ਤਾਂ ਉਹ ਨੌਕਰ ਹੈ। ਜਿਹੜੇ ਲੋਕ ਆਪਦੇ ਨੌਕਰਾਂ ਨੂੰ ਆਪਦਾ ਸਾਹ ਮੰਨਣਾ, ਹਿਸਾਬ ਲਾ ਲਓ ਉਹਨਾਂ ਦੀ ਕਿੰਨੀ ਕੁ ਚੇਤਨਾ ਹੈ। ਇੱਥੇ ਕਹਾਣੀ ਤਾਂ ਜੋ ਕਹਿਣ ਭਾਈ ਤੂੰ ਸਾਡਾ ਸੇਵਕ ਹੈ, ਸਾਡਾ ਨੌਕਰ ਉੱਥੇ ਖੜ੍ਹਾ। ਐ ਕਹਾਣੀ। ਪਿੰਡ 'ਚ ਚਾਰ ਪੰਜ ਘੜੰਮ ਚੌਧਰੀ ਹੁੰਦੇ ਆ, ਉਹ ਉਹਨਾਂ ਨੇ ਰੱਖੇ ਹੁੰਦੇ ਨੇ, ਸਾਰਾ ਕ੍ਰਾਈਮ ਉਹਨਾਂ ਦੇ ਥਰੂ ਹੱਲ ਹੁੰਦਾ, ਸਾਰਾ ਕ੍ਰਾਈਮ ਉਹਨਾਂ ਦੇ ਥਰੂ ਹੁੰਦਾ, ਸਾਰੇ ਕ੍ਰਾਈਮ ਦੀ ਪੈਸਾ ਸਿਫਾਰਸ਼ ਉਹਨਾਂ ਦੇ ਥਰੂ ਹੁੰਦੀ ਹੈ, ਉਹਨਾਂ ਦੇ ਰਾਹੀਂ ਹੁੰਦੀ ਹੈ।
ਫਿਰ ਦੱਸੋ ਕੀ ਕਰੋਗੇ ਤੁਸੀਂ? ਆਈਪੀਐਸ ਆਈਏਐਸ ਦਾ ਬੇੜਾ ਗਰਕ ਕੀਤਾ, ਬਿਊਰੋਕ੍ਰੇਸੀ ਹੈ ਜਿਹਨੇ ਕਦੇ ਵੀ ਹਿੰਦੁਸਤਾਨ ਦਾ ਭਲਾ ਨਹੀਂ ਕੀਤਾ।
ਇਹ ਤੋਂ ਬਚਣਾ ਕਿੱਦਾਂ?
ਲੋਕਾਂ ਦੀ ਵੱਡੀ ਚੇਤਨਾ ਨਾਲ ਲੋਕਾਂ ਨੂੰ ਪਤਾ ਲੱਗ ਜੇ, ਲੋਕਾਂ ਨੂੰ ਕਹਿਣ, ਜਿਵੇਂ ਹੁਣ ਵੋਟਾਂ ਵਾਲੇ ਆ ਜਾਣ ਵੀ ਡੀਸੀ ਦੇ ਦਫ਼ਤਰ ਦੇ ਅੱਗੇ ਲਿਖ ਦਿਓ ਵੀ ਜਿਹੜਾ ਡੀਸੀ ਹੈ, ਡਿਪਟੀ ਕਮਿਸ਼ਨਰ, ਇਹ ਲੋਕਾਂ ਦਾ ਸੇਵਕ ਹੈ, ਇਹ ਲੋਕਾਂ ਦਾ ਜਨਾਬ ਸਾਹਿਬ ਤੇ ਸਰ ਨਹੀਂ ਹੈ, ਲੋਕ ਇਹਦੇ ਜਨਾਬ ਸਾਹਿਬ ਤੇ ਸਰ ਨੇ। ਇਹਦਾ ਕੰਮ ਹੈ ਲੋਕਾਂ ਦੀ ਸੇਵਾ ਕਰਨਾ, ਲੋਕਾਂ ਦੀ ਸੇਵਾ ਕਰਨਾ। ਜੇ ਤੁਹਾਡੀ ਸੇਵਾ ਨਹੀਂ ਕਰਦਾ, ਸਾਨੂੰ ਲਿਖ ਕੇ ਭੇਜੋ, ਆਹ ਨੰਬਰ ਹੈ, ਇਹਨੂੰ ਬਦਲ ਦਿਆਂਗੇ, ਨਾਲ ਦਿਨ ਠੀਕ ਹੋ ਜਾਣਗੇ। ਆਪਾਂ ਤਾਂ ਕਹਿੰਦੇ ਡੀਸੀ ਸਾਹਿਬ ਕੋਲੇ ਚੱਲੇ ਆ, ਉਹ ਅੰਦਰ ਬੈਠਾ, ਚਾਰ ਚਾਰ ਆਪਣੇ ਏਸੀ ਲੱਗੇ ਨੇ ਇੱਕ ਕਮਰੇ 'ਚ, ਤੇ ਤੁਸੀਂ ਉਹਦੇ ਕੋਲੇ ਜਾ ਹੀ ਨਹੀਂ ਸਕਦੇ। ਮੇਰੇ ਕਿੰਨੇ ਕੁ ਵਾਰੀ ਤੁਸੀਂ ਡੀਸੀ ਦੇ ਕਮਰੇ 'ਚ ਗਏ ਹੁਣ ਤੱਕ?